ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਕਲਾਂ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਹੈ। ਤਹਿਸੀਲ ਇਹਨੂੰ ਕੋਟਕਪੂਰਾ ਪੈਂਦੀ ਹੈ। ਕੋਟਕਪੂਰੇ ਤੋਂ ਬਾਘੇ ਪੁਰਾਣੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਇਹ ਇੱਕ ਵੱਡਾ ਪਿੰਡ ਆ ਦੋਸਤੋ, ਤੇ ਇਸ ਪਿੰਡ ਦੇ ਵਿੱਚੋਂ ਇੱਕ ਸੜਕ ਢਿੱਲਵਾਂ ਕਲਾਂ ਵੱਲ ਨੂੰ ਲੰਘਦੀ ਹੈ। ਉਸ ਸੜਕ ਦੇ ਉੱਤੇ ਬਾਈ ਜੀ ਹੋਰਾਂ ਦਾ ਘਰ, ਜਿੱਥੇ ਮੈਂ ਵੀਡੀਓ ਬਣਾ ਰਿਹਾ। ਨੇੜੇ ਇਹਨਾਂ ਦੇ ਰਿਸ਼ੀ ਪਬਲਿਕ ਸਕੂਲ ਹੈ। ਇਹਨਾਂ ਦਾ ਮੇਨ ਕਿੱਤਾ ਖੇਤੀਬਾੜੀ, ਪਰ ਨਾਲ ਪਸ਼ੂ ਪਾਲਣ ਦਾ ਵੀ ਸ਼ੌਂਕ ਬਾਈ ਜੀ ਹੋਰੀ ਰੱਖਦੇ ਆ। ਕੁਝ ਕੁ ਪਸ਼ੂ ਘਰ ਦੇ ਵਿੱਚ ਲਿਮਟਿਡ ਜੇ ਰੱਖੇ ਹੋਏ ਆ। ਸਾਹਮਣੇ ਤੁਸੀਂ ਦੋ ਕੁ ਗਾਵਾਂ ਦੇਖੋ, ਇੱਕ ਜਿਹੜੀ ਝੋਟੀ ਤਾਜੀ ਸੂਈ ਵੀ ਹੈ। ਵੈਸੇ ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਆ, ਇਹਦਾ ਪਰਪਸ ਇਹ ਹੈ ਵੀ ਇਹਨਾਂ ਨੇ ਇੱਕ ਕੱਟਾ ਸੇਲ ਕਰਨਾ ਹੈ। ਬਹੁਤੇ ਵੀਰ ਜਾਣਦੇ ਆ ਜਿਹੜੇ ਮੇਰੇ ਨਾਲ ਜੁੜੇ ਹੋਏ ਆ, ਮੈਂ ਕੱਟਿਆਂ ਦੀਆਂ ਵੀਡੀਓ ਥੋੜਾ ਘੱਟ ਬਣਾਉਣਾ ਹੈ, ਕਿਉਂਕਿ ਮੈਂ ਇਹ ਚਾਹੁੰਦਾ ਵੀ ਜਿਹੜਾ ਵੀ ਕੱਟਾ ਵੀਡੀਓ ਦੇ ਮਾਧਿਅਮ ਨਾਲ ਵਿਕੇ, ਉਹਦਾ ਜੈਨੂਅਨ ਤੇ ਪ੍ਰੋਪਰ ਰਿਕਾਰਡ ਹੋਵੇ। ਅੱਜ ਜਿਹੜਾ ਕੱਟਾ ਤੁਹਾਨੂੰ ਦਿਖਾਊਂਗਾ, ਇਹਦਾ ਸਾਰਾ ਰਿਕਾਰਡ ਤੁਹਾਨੂੰ ਮਿਲ ਜਾਣਾ ਹੈ। ਇਹਦੀ ਮਾਂ ਦੀ ਸਰਕਾਰੀ ਚੁਆਈ ਹੋਈ ਵੀ ਹੈ, ਉਹਦਾ ਸਰਟੀਫਿਕੇਟ ਬਾਈ ਜੀ ਹੋਰਾਂ ਦੇ ਹੱਥ ਦੇ ਵਿੱਚ ਹੈ। ਘਰੇ ਵੀ ਮਿਲਕਿੰਗ ਉਹਦੀ ਵੈਸੇ ਹੋਈ ਵੀ ਹੈ ਲਾਈਵ, ਉਹ ਵੀ ਡਿਟੇਲ ਆਪਾਂ ਪੁੱਛ ਲਾਂਗੇ। ਹਾਲਾਂਕਿ ਤੁਸੀਂ ਜਿਹੜਾ ਸਰਕਾਰੀ ਚੁਆਈ ਦਾ ਰਿਕਾਰਡ ਹੈ ਉਹਨੂੰ ਮੇਨ ਮੰਨ ਸਕਦੇ ਹੋ। ਇਹ ਤੋਂ ਇਲਾਵਾ ਇਸ ਕੱਟੇ ਦੀ ਜਿਹੜੀ ਭੈਣ ਹੈ ਮਾਂ ਵਾਲੇ ਪਾਸਿਓਂ, ਉਹ ਬਾਈ ਜੀ ਹੋਰਾਂ ਕੋਲ ਸੂਈ ਵੀ ਹੈ। ਸੋ ਇਸੇ ਕਰਕੇ ਆਪਾਂ ਇਸ ਕੱਟੇ ਦੀ ਅੱਜ ਵੀਡੀਓ ਤੁਹਾਨੂੰ ਦਿਖਾਉਣੀ ਹੈ। ਬੜਾ ਸ਼ੌਕੀਨ ਤੇ ਸੋਹਣਾ ਜਿਹਾ ਇਹ ਝੋਟਾ ਦੋਸਤੋ ਫੋਰ ਸੇਲ ਹੈ। ਜਿਹਨੂੰ ਪਸੰਦ ਆਵੇ ਉਹ ਵੀਰ ਆ ਸਕਦਾ ਹੈ। ਡਿਟੇਲ ਜਿਹੜੀ ਦੱਸਾਂਗੇ ਉਹਦੇ ਮਾਧਿਅਮ ਨਾਲ ਤੁਸੀਂ ਜਿਹੜੀ ਤਸੱਲੀ ਉਹ ਕਰ ਸਕਦੇ ਹੋ। ਆਓ ਜਾਣਕਾਰੀ ਪਹਿਲਾਂ ਇਸ ਕੱਟੇ ਬਾਰੇ ਬਾਈ ਜੀ ਹੋਰਾਂ ਤੋਂ ਲਈਏ, ਬਾਅਦ 'ਚ ਤੁਹਾਨੂੰ ਤੋਰ ਕੇ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀ।
ਨਾਮ ਆਪਣਾ ਦੱਸ ਦਿਓ ਜੀ।
ਬਲਰਾਜ ਸਿੰਘ ਗਿੱਲ, ਪਿੰਡ ਪੰਜਗਰਾਈ ਕਲਾਂ, ਗਿੱਲ ਪੱਤੀ, ਨੇੜੇ Rishi High School, Dhilwan Road, Panjgrai ਦਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ। ਬਲਰਾਜ ਬਾਈ, ਚੰਗੇ ਪਸ਼ੂਆਂ ਦਾ ਸ਼ੌਂਕ ਰੱਖਿਆ ਲੱਗਦਾ ਘਰ ਦੇ ਵਿੱਚ ਨਾ?
ਹਾਂਜੀ ਹਾਂਜੀ ਬਾਈ।
ਜਿਹੜੀ ਇਹਦੀ ਮਾਂ ਸੀਗੀ ਕੱਟੇ ਦੀ, ਉਹ ਆਪਾਂ ਖਰੀਦੀ ਸੀ?
ਹਾਂਜੀ, ਉਹ ਆਪਾਂ ਮੁੱਲ ਖਰੀਦੀ ਸੀ।
ਕਿੱਥੋਂ ਖਰੀਦੀ ਸੀ ਉਹ?
ਉਹ ਸਾਡੇ ਪਿੰਡ 'ਚ ਹੀ ਸੀਗੇ, ਸਰਾਂ ਝੱਬਰਾਂ ਚੋਂ, ਸੰਧੂ ਪੱਤੀ ਚੋਂ।
ਸੰਧੂ ਪੱਤੀ ਚੋਂ।
ਹਾਂਜੀ,
ਮੇਰੇ ਖਿਆਲ ਚ ਬਾਈ ਧਰਮਾ ਬਾਈ ਦਾ ਨਾਮ ਸ਼ਾਇਦ।
ਧਰਮਾ ਧਰਮਾ ਧਰਮਾ।
ਅੱਛਾ, ਉਹਨਾਂ ਤੋਂ ਖਰੀਦੀ ਸੀ।
ਉਹਨਾਂ ਤੋਂ ਖਰੀਦੀ ਸੀ ਆਪਾਂ।
ਦੁੱਧ ਦਾ ਕੀ ਰਿਕਾਰਡ ਸੀ ਉਸ ਮੱਝ ਦਾ?
ਰਿਕਾਰਡ ਜਦੋਂ ਆਪਾਂ ਲਈ ਹੈ, ਆਪਾਂ ਲਈ ਸੀ ਗੱਭਣ, ਮਹੀਨੇ ਦੀ ਕੱਚੀ।
ਠੀਕ ਹੈ। ਠੀਕ ਹੈ ਬਾਈ।
ਠੀਕ ਹੈ।
ਹੂੰ
ਤੇ ਉਹਨਾਂ ਦੇ ਦੱਸਣ ਮੁਤਾਬਕ ਜਿਹੜਾ ਉਹਨਾਂ ਨੇ ਚੁਆਈ ਕਰਾਈ ਸੀ ਸਰਕਾਰੀ, ਉਹ ਸੀ 20 ਕਿਲੋ 600 ਗ੍ਰਾਮ ਦੀ।
ਠੀਕ ਹੈ।
ਤੇ ਘਰੇ ਉਹ ਆਂਹਦੇ ਵੀ ਅਸੀਂ ਇਹਦਾ ਵੀ 23 ਕਿਲੋ ਅਸੀਂ ਘਰੇ ਚੋਇਆ।
ਵੈਸੇ 23 ਕਿਲੋ ਚੋਂਦੇ ਰਹੇ, ਜਿਹੜੀ ਚਵਾਈ ਕਰਾਈ ਉਹ 20,600 ਦੀ ਕਰਾਈ ਸੀ।
ਹਾਂ, ਉਹ 20,600 ਦੀ।
ਜਿਹੜਾ ਸਰਟੀਫਿਕੇਟ ਆ ਤੁਹਾਡੇ ਹੱਥ ਦੇ ਵਿੱਚ, ਇਹ ਉਸ ਚਵਾਈ ਦਾ ਹੀ ਰਿਕਾਰਡ ਹੈ?
ਹਾਂਜੀ, ਇਹ ਉਸੇ ਚਵਾਈ ਦਾ ਹੈ।
ਠੀਕ ਹੈ ਦੋਸਤੋ, ਥੋੜਾ ਦੇਖਿਓ ਤੁਸੀਂ, ਜਲਵਿੰਦਰ ਸਿੰਘ, ਰਾਜਵੀਰ ਸਿੰਘ, ਪੰਜਗਰਾਈ ਕਲਾਂ, ਟੈਗ ਨੰਬਰ ਜਿਹੜਾ ਉਹ ਮੱਝ ਦਾ ਸੀਗਾ ਉਹ, ਨਾਲ ਚਵਾਈ ਦੀ ਡੇਟ ਹੈ, ਪ੍ਰਾਈਵੇਟ ਸਥਾਨ ਦੇ ਉੱਤੇ ਚਵਾਈ ਹੋਈ 20,600।
ਇਹ ਉਹ ਸਰਟੀਫਿਕੇਟ ਹੈ ਜਿਹੜਾ ਬਲਾਕ ਪੱਧਰੀ ਚੁਆਈ ਪਸ਼ੂ ਪਾਲਣ ਵਿਭਾਗ ਪੰਜਾਬ ਵੱਲੋਂ ਬਾਈ ਜੀ ਹੋਰਾਂ ਦੇ ਹੱਥ ਦੇ ਵਿੱਚ ਹੈ। ਅੱਛਾ ਬਾਈ, ਫਿਰ ਉਸ ਤੋਂ ਬਾਅਦ ਚ ਆਪਾਂ ਮੱਝ ਕਿੰਨੇ ਸੂਏ ਰੱਖੀ?
ਇਹ ਆਪਣੇ ਕੋਲੇ ਮੱਝ ਉਹ ਮਗਰ ਆਈ ਸੀ, ਇੱਕ ਸੂਆ ਰੱਖ ਕੇ ਅਗਲੇ ਸੂਏ ਫੇਰ ਉਹਨੇ ਕੱਟਾ ਦੇਤਾ।
ਅੱਛਾ।
ਫੇਰ ਆਪਾਂ ਉਹ ਵੇਚਤੀ ਸੀਗੀ ਜਗਰਾਉਂ ਮੰਡੀ ਤੇ।
ਅੱਛਾ, ਫਿਰ ਉਹ ਸੇਲ ਕਰਤੀ ਸੀ।
ਫੇਰ ਆਪਾਂ
ਆਪਣੇ ਕੋਲ ਘਰੇ ਵੈਸੇ ਕਿੰਨਾ ਕੁ ਦੁੱਧ ਦਿੰਦੀ ਰਹੀ ਤੁਹਾਡੀ ਸੇਵਾ?
ਉਹ ਆਪਣੇ 19 ਕਿਲੋ ਦੇ ਨੇੜੇ ਗਈ ਹੈ।
19 ਕਿਲੋ ਦੇ ਆਸ-ਪਾਸ ਆਪਾਂ ਚੋਂਦੇ ਰਹੇ ਉਹਦਾ ਹੱਥੀਂ ਚਵਾਈ।
ਹਾਂ, ਚੋਂਦੇ ਰਹੇ।
ਠੀਕ ਹੈ। ਅੱਛਾ, ਅੱਜ ਇੱਕ ਆਪਾਂ ਕੱਟਾ ਵੇਚਣ ਲੱਗੇ ਹੋ।
ਹਾਂਜੀ।
ਇਹ ਦੰਦੋਂ ਕਿਵੇਂ ਆ ਬਾਈ?
ਇਹ ਖੀਰਾ।
ਦੰਦੋਂ ਖੀਰਾ ਹੈ।
ਹਾਂਜੀ।
ਉਮਰ ਅੰਦਾਜ਼ਾ ਕਿੰਨੀ ਹੋਊਗੀ ਜੇ ਆਪਾਂ?
ਉਮਰ ਇਹਦੀ ਹੈਗੀ ਆ 24 ਤੇ 3 27 ਦੇ ਨੇੜੇ ਹੈ।
27 ਮਹੀਨਿਆਂ ਦੇ ਆਸ-ਪਾਸ ਉਮਰ।
ਹਾਂਜੀ।
ਠੀਕ ਹੈ, ਇਹ ਹੁਣ ਵੇਚ ਦੇਣਾ ਆਪਾਂ?
ਹਾਂਜੀ, ਸ਼ਾਦੀ ਕਰ ਦੇਣੀ ਇਹਦੀ।
ਅੱਛਾ, ਇਹ ਤੋਂ ਇਹਦੀ ਡਿਟੇਲ ਆਪਾਂ ਸੀਮਨ ਦੀ ਡਿਟੇਲ ਬਾਈ ਜੀ ਗੁਰਪ੍ਰੀਤ ਸਿੰਘ ਆਪਣੇ ਨਾਲ ਹੈ, ਇਹਨਾਂ ਤੋਂ ਪੁੱਛ ਲਾਂਗੇ।
ਉਹ ਹੈਗਾ। ਹਾਂ, ਡਾਕਟਰ।
ਇਹਦੀ ਇੱਕ ਭੈਣ ਵੀ ਤੁਸੀਂ ਦੱਸ ਰਹੇ ਸੀ, ਇਹ ਮਾਂ ਵਾਲੇ ਪੱਖ ਤੋਂ ਭੈਣ ਆ ਬਾਈ?
ਹਾਂਜੀ ਹਾਂ।
ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਣ।
ਇਹ ਦੰਦੋਂ ਕਿਵੇਂ ਹੈ?
ਇਹ ਚੌਗਾ ਹਜੇ ਹੁਣ ਤੋੜਿਆ ਇਹਨੇ।
ਚੌਕ ਦੇ ਦੰਦ ਹੁਣ ਤੋੜੇ।
ਹਾਂ।
ਇਹ ਤਾਂ ਤਾਜੀ ਸੂਈ ਹੈ ਬਿਲਕੁਲ।
ਇਹ ਤਾਜੀ ਸੂਈ ਹੈ।
ਚੰਗਾ ਦੁੱਧ ਦੇ ਦੂਗੀ ਆਸ ਹੈ?
ਹਾਂ, ਆਸ ਪੂਰੀ ਹੈ।
ਠੀਕ ਹੈ। ਬਾਕੀ
ਹਾਂ, ਆਸ ਇਹਦੇ ਪੂਰੀ ਹੈ ਵੀ ਦੁੱਧ ਚੰਗਾ ਦੇਊਗਾ। ਇਹ ਦਿਨ ਇਹਦੇ 15 16 17 ਦਿਨ ਹੀ ਹੋਏ ਸੂਈ ਨੂੰ।
ਅੱਛਾ, ਜੇ 16 17 ਦਿਨ ਹੀ ਹੋਏ ਸੂਈ।
ਹਾਂਜੀ ਹਾਂਜੀ।
ਠੀਕ ਹੈ। ਗੁਰਪ੍ਰੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਜ ਇੱਕ ਬੁੱਲ ਬਾਈ ਜੀ ਹੋਰਾਂ ਨੇ ਵੇਚਣਾ ਹੈ ਤੇ ਤੁਹਾਡੇ ਨਾਂ ਨਹੀਂ ਉਹ ਆ ਵੀਰ ਜਿਨ੍ਹਾਂ ਕੋਲੋਂ ਇਹਨਾਂ ਨੇ ਮੱਝ ਖਰੀਦੀ ਸੀ।
ਹਾਂਜੀ।
ਤੇ ਇਹਨਾਂ ਕੋਲ ਵੀ ਤੁਸੀਂ ਆਉਂਦੇ ਜਾਂਦੇ ਹੋ ਹਨਾ?
ਹਾਂਜੀ ਹਾਂਜੀ।
ਇਹਦੀ ਮਾਂ ਦੇਖੀ ਸੀ ਤੁਸੀਂ ਕੱਟੇ ਦੀ ਬਾਈ?
ਹਾਂਜੀ ਹਾਂਜੀ। ਆਪਾਂ ਉਹਦੇ ਦੋ ਸੂਏ ਜਾਣੀ ਕਿ ਆ ਹੱਥੀਂ ਚੋਇਆ ਕਹਿ ਲਓ, ਤੇ ਜਦੋਂ ਦੋਸਤਾਂ ਮਿੱਤਰਾਂ ਕੋਲੇ ਆਏ ਸੁਬਾਹ ਸ਼ਾਮਾਂ,
ਮਗਰ ਕਿੱਲਾ।
ਅੱਛਾ।
ਤੇ ਉਦੋਂ ਆਪਾਂ ਵੇਖਦੇ ਹੀ ਰਹਿੰਦੇ ਆ ਅਕਸਰ।
ਸਹੀ ਹੈ, ਚੰਗੇ ਦੁੱਧ ਵਾਲੀ ਮੱਝ ਸੀਗੀ। ਵੈਸੇ ਤਾਂ ਸਰਟੀਫਿਕੇਟ ਹੀ ਕੋਲ ਹੈਗਾ।
ਸਰਟੀਫਿਕੇਟ 20,600 ਦਾ ਜੀ। ਤੇ ਜਿਹੜੀ ਆਮ ਆ ਧਰਮੇ ਦੇ ਜਾਂ ਉਹਨਾਂ ਨੇ ਕਿਸੇ ਪੇਜ ਤੇ ਵੀ ਆ, ਪੇਜ ਨਾ ਫੇਸਬੁੱਕ ਤੋਂ ਖੁੱਲ ਨਹੀਂ ਰਿਹਾ।
ਅੱਛਾ।
ਤੇ ਉਹਨਾਂ ਨੇ ਮੈਨੂੰ ਸੈਂਡ ਵੀ ਕੀਤਾ ਸੀ, ਉਹਦੇ ਤੇ 23 ਕਿਲੋ ਦੀ ਚਵਾਈ ਹੋਈ ਵੀ ਆ।
ਅੱਛਾ, ਫੇਸਬੁੱਕ ਦਾ ਕੋਈ ਪੇਜ ਸੀ, ਉਹਦਾ ਲਿੰਕ ਤੁਹਾਡੇ ਕੋਲ ਹੈ?
ਉਹਦੇ ਤੇ ਆ, ਹਾਂਜੀ।
ਉਹ ਖੁੱਲ ਨਹੀਂ ਰਿਹਾ ਵੈਸੇ, ਉਹਦੇ ਤੇ 23 ਕਿਲੋ,
ਉਹਦੇ ਤੇ 23 ਕਿਲੋ ਦੀ ਚਵਾਈ ਹੋਈ ਵੀ ਆ।
ਉਹ ਤੇ 23 ਕਿਲੋ ਦੀ ਲਾਈਵ ਚਵਾਈ ਹੋਈ ਵੀ। ਅੱਛਾ ਭਾਈ, ਕੱਟੇ ਦੇ ਜੇ ਆਪਾਂ ਪਿਓ ਦੀ ਗੱਲ ਕਰੀਏ, ਕਿਹੜੇ ਬੁੱਲ ਦਾ ਬੱਚਾ ਹੈ?
ABC Andhra Bhim ji.
ABC Andhra ਵਾਲੇ ਭੀਮ ਬੁੱਲ ਦਾ ਬੱਚਾ ਹੈ।
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਮੱਝ ਤਾਂ ਬਾਈ ਜੀ ਹੋਰਾਂ ਨੇ ਉਹ ਸੇਲ ਕਰਤੀ ਹੈ ਹੁਣ ਹਨਾ, ਉਹ ਨਹੀਂ ਹੈ ਕੋਲ।
ਹਾਂਜੀ ਹਾਂਜੀ। ਹਾਂਜੀ।
ਠੀਕ ਹੈ। ਬਾਈ ਜੀ, ਇਹਦਾ ਰੇਟ ਕੱਟੇ ਦਾ ਕੀ ਰੱਖਦੇ ਹੋ ਤੁਸੀਂ?
ਆਪਾਂ ਫੋਨ ਤੇ ਰੱਖਾਂਗੇ ਜੀ ਇਹਦਾ।
ਰੇਟ ਫੋਨ ਤੇ ਰੱਖਾਂਗੇ।
ਹਾਂਜੀ।
ਅੱਛਾ, ਵੈਸੇ ਤਾਂ ਪੰਜਾਬ 'ਚ ਰੁਝਾਨ ਹੈ ਨਹੀਂਗਾ, ਪੰਚਾਇਤ ਹੁਣ ਝੋਟੇ ਨਹੀਂ ਸਾਂਭਦੀਆਂ, ਨਹੀਂ ਰੱਖਦੇ ਕਿਉਂਕਿ ਮੱਝਾਂ ਘੱਟ ਹੈ।
ਹਾਂਜੀ। ਹਾਂਜੀ।
ਜੇ ਕੋਈ ਪੰਚਾਇਤ ਸੰਪਰਕ ਕਰੇ ਤਾਂ ਉਹਦਾ ਕੁਛ
ਉਹ ਕਰ ਦਿਆਂਗੇ ਫੁੱਲ ਮਾਨ।
ਠੀਕ ਹੈ।
ਪੰਚਾਇਤ ਦਾ ਵੀ ਆਪਾਂ ਨਹੀਂ ਮੋੜਦੇ।
ਠੀਕ ਹੈ।
ਜੋ ਪੰਚਾਇਤ ਕਹੂਗਾ ਸਿਰ ਮੱਥੇ।
ਉਹਦਾ ਸਿਰ ਮੱਥੇ ਹੋਊਗਾ। ਠੀਕ ਹੈ। ਦਿਖਾ ਦਈਏ ਬਾਈ ਤੋਰ ਕੇ ਥੋੜਾ। ਖੋਲੋ ਬਾਈ।
ਹਾਂ।
ਗੁਰਪ੍ਰੀਤ ਬਾਈ, ਗੁਰਪ੍ਰੀਤ ਬਾਈ, ਬੜਾ ਸੋਹਣਾ ਕੱਟਾ ਹੈ, ਬੜਾ ਸੋਹਣਾ ਝੋਟਾ ਇਹ।
ਹਾਂਜੀ।
ਬਾਈ ਹੋਰਾਂ ਨੂੰ ਪ੍ਰੇਰਿਤ ਨਹੀਂ ਕੀਤਾ ਕਿਸੇ ਮੇਲੇ ਮੂਲੇ ਚ ਪਾਉਣ ਵਾਸਤੇ?
ਕਿਹਾ ਸੀ ਜੀ, ਉਦੋਂ ਕੋਈ ਕੁਦਰਤੀ ਸਬੱਬ ਨਹੀਂ ਗਾ ਬਣਿਆ ਉਹ ਚੀਜ਼ ਦਾ।
ਅੱਛਾ।
ਤੇ ਚੜਿੱਕ ਗਏ ਸੀਗੇ ਉਦੋਂ, ਲੇਟ ਹੋ ਗਏ, ਇੱਕ ਦਿਨ ਉੱਤੋਂ ਦੀ ਲੰਘ ਗਿਆ ਸੀਗਾ।
ਅੱਛਾ।
ਖੀਰਿਆਂ ਦਾ ਕੰਪੀਟੀਸ਼ਨ ਨਿਬੜ ਗਿਆ ਸੀਗਾ।
ਅੱਛਾ।
ਤੇ ਉਦੋਂ ਬਾਅਦ ਜਦੋਂ ਧਨੌਲੇ ਦੀ ਇਸ ਵਾਰ ਦੀ ਵਾਰੀ ਆਈ ਤੇ ਬਾਈ ਜੀ ਹੋਰਾਂ ਦੇ ਗੋਡੇ ਪਵਾਏ ਵੇ ਆ, ਤੇ ਇਹ ਕਹਿੰਦੇ ਵੀ ਫਿਰ ਮੈਥੋਂ ਲਿਜਾਏ ਨਹੀਂ ਜਾਣਾ, ਜੇ ਤੂੰ ਆਪਦੇ ਮੁਤਾਬਕ ਲੈ ਜਾਏਗਾ।
ਹੂੰ। ਅੱਛਾ। ਹੂੰ।
ਤੇ ਉੱਥੇ ਆਪਾਂ ਨੂੰ 3 ਦਿਨ ਰਹਿਣਾ ਪੈਣਾ ਸੀਗਾ।
ਸਹੀ ਹੈ, ਫਿਰ ਦਿੱਕਤ ਆ ਗਈ ਜਾਣੀ ਮੇਲੇ 'ਚ ਨਹੀਂ ਪਾਇਆ ਕਿਸੇ।
ਹਾਂ, ਵੀ ਅਗਲੇ ਵੀ ਜਾਂ ਆਪਾਂ ਰੇਟ ਵਾਲੇ ਪਸ਼ੂ ਫਿਰ ਬਗਾਨੇ ਹੱਥ ਨਹੀਂ ਸੰਭਾਈ ਦੇ ਸਕਦੇ, ਕਿਉਂਕਿ ਉੱਥੇ ਵੀ ਮੈਨੂੰ ਲੇਬਰ ਵਾਲਾ ਬੰਦਾ ਛੱਡਣਾ ਪੈਣਾ ਜਾਂ ਕੋਈ।
ਸਹੀ ਹੈ, ਸਹੀ ਹੈ, ਠੀਕ ਹੈ।
ਹਾਂ, ਇਹ ਚੱਕਰ ਸੀ।
ਸੋ ਦੋਸਤੋ ਇਹ ਬੁੱਲ ਜਿਹੜਾ ਝੋਟਾ ਇਹ ਮੇਲੇ 'ਚ ਕਿਸੇ 'ਚ ਨਹੀਂ ਪਾਇਆ ਬਾਈ ਹੋਰਿਆਂ ਨੇ। ਸੋ ਦੇਖੋ ਦੋਸਤੋ ਇਹ ਝੋਟਾ ਹਜੇ ਦੰਦੋਂ ਇਹ ਖੀਰਾ ਹੈ, 27 ਮਹੀਨੇ ਦੀ ਉਮਰ ਹੈ, ABC ਸੀਮਨ ਬੈਂਕ ਦੇ ਬੁੱਲ ਭੀਮ ਦਾ ਬੱਚਾ ਹੈ, ਜੈਡ ਬਲੈਕ ਹੈ। ਮਾਂ ਦਾ ਦੁੱਧ ਕਹਿਣ ਦੀ ਗੱਲ ਨਹੀਂ, ਸਰਟੀਫਿਕੇਟ ਬਾਈ ਜੀ ਹੋਰਾਂ ਦੇ ਹੱਥ ਦੇ ਵਿੱਚ ਹੈ। ਨਾਲ ਇੱਕ ਪੇਜ ਤੇ ਲਾਈਵ ਹੋਈ ਸੀ ਪਰ ਉਹ ਇਸ ਟਾਈਮ ਉਹ ਲਿੰਕ ਨਹੀਂ ਖੁੱਲ ਰਿਹਾ। ਆਪਾਂ 20,600 ਦਾ ਰਿਕਾਰਡ ਮੇਨ ਮੰਨ ਕੇ ਚੱਲਾਂਗੇ, ਹਾਲਾਂਕਿ ਪੇਜ ਦੇ ਉੱਤੇ ਲਾਈਵ ਇਹਦੀ ਮਾਂ ਦਾ ਦੁੱਧ ਜਿਹੜਾ ਉਹ 23 ਕਿਲੋ ਹੈ। ਸੋ ਇੱਕ ਪ੍ਰੋਪਰ ਰਿਕਾਰਡ ਵਾਲਾ ਝੋਟਾ ਕੱਟਾ ਜਿਹੜਾ ਤੁਸੀਂ ਦੇਖ ਸਕਦੇ ਹੋ। ਜਿਹੜਾ ਵੀਰ ਖਰੀਦਣਾ ਚਾਹੁੰਦਾ ਤਾਂ ਸੰਪਰਕ ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦਾ, ਇਸ ਤੇ ਕਾਲ ਕਰੋਗੇ। ਜੇ ਕੋਈ ਪੰਚਾਇਤ ਕਿਸੇ ਪਿੰਡ ਦੀ ਉਪਰਾਲਾ ਕਰਨਾ ਚਾਹੁੰਦੀ ਹੈ ਇੱਕ ਚੰਗਾ ਝੋਟਾ ਪਿੰਡ ਦੇ ਵਿੱਚ ਰੱਖਣ ਵਾਸਤੇ, ਤਾਂ ਬਾਈ ਜੀ ਹੋਰੀ ਕਹਿੰਦੇ ਵੀ ਅਸੀਂ ਪੂਰਾ ਮਾਣ ਕਰਾਂਗੇ ਉਸ ਪੰਚਾਇਤ ਦਾ। ਬਾਕੀ ਤੁਸੀਂ ਗੱਲਬਾਤ ਕਰ ਲਿਓ ਵੀ ਡਿਮਾਂਡ ਇਹ ਵੀਰ ਕੀ ਰੱਖਦੇ ਆ। ਸਾਫ ਸੁਥਰਾ ਹੈ, ਸੋਹਣੀ ਬਣਤਰ ਹੈ। ਬਾਈ ਫੇਰ ਮੋੜਿਓ, ਨੱਥ ਇਹਦੇ ਪਹਿਲਾਂ ਹੀ ਬਾਈ ਹੋਰਾਂ ਨੇ ਮਰਾਈ ਵੀ ਆ। ਵੈਸੇ ਇਹ ਸ਼ਰੀਫ ਜਿਹਾ ਹੀ ਝੋਟਾ ਹੈ, ਜਿੱਧਰ ਨੂੰ ਮਰਜ਼ੀ ਤੋਰ ਲਓ। ਬਿਊਟੀ ਇਹਦੀ ਦੇਖੋ ਤੁਸੀਂ, ਬਿਲਕੁਲ ਛੋਟਾ ਗੋਲ ਸਿੰਗ ਹੈ, ਸੋਹਣਾ ਫੇਸ ਇਹਦਾ, ਬਾਕੀ ਚੰਗੇ ਕੱਦ ਕਾਠ ਦਾ ਬੁੱਲ ਬਣਨਾ ਹੈ। ਬਾਕੀ ਪੁੜਿਆਂ ਦੀ ਚੌੜਾਈ ਜਾਂ ਉਹਨਾਂ ਦੀ ਬਣਤਰ ਤੁਸੀਂ ਦੇਖ ਸਕਦੇ ਹੋ। ਲਿਆਓ ਵੀਰੇ, ਮੁੱਢ ਦੇ ਵਿੱਚੋਂ ਪਤਲੀ ਪੂਛ ਹੈ ਇਹਦੀ। ਸੋ ਆਸ ਹੈ ਵੀ ਚੰਗੇ ਬੱਚੇ ਪੈਦਾ ਕਰੂਗਾ ਇਹ, ਤੇ ਇਹਦੇ ਜ਼ਰੀਏ ਬਹੁਤ ਸਾਰੇ ਵੀਰਾਂ ਕੋਲ ਚੰਗੀਆਂ ਮੱਝਾਂ ਤਿਆਰ ਹੋਣਗੀਆਂ। ਸੋ ਇੱਕ ਹੀ ਬੁੱਲ ਦੋਸਤੋ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦਿਖਾਉਣਾ ਸੀਗਾ। ਰਿਕਾਰਡ ਪ੍ਰੋਪਰ ਹੈ, ਸਰਟੀਫਿਕੇਟ ਨਾਲ ਹੈ, ਜਿਹਦੀ ਤੁਸੀਂ ਫੋਟੋ ਕਾਪੀ ਨਾਲ ਲਿਜਾ ਸਕਦੇ ਹੋ ਜਿਹੜਾ ਵੀਰ ਇਹ ਕੱਟਾ ਖਰੀਦਣਾ ਚਾਹੂਗਾ। ਸਾਫ ਸੁਥਰੇ ਅੰਗਾਂ ਪੈਰਾਂ ਦਾ ਹੈ, ਬਣਤਰ ਚੰਗੀ ਹੈ, ਹਰੇਕ ਪੱਖ ਤੋਂ ਸੋਹਣਾ ਹੈ। ਫਿਰ ਵੀ ਤੁਸੀਂ ਆ ਕੇ ਦੇਖ ਲਿਓ। ਇਹਦੀ ਜਿਹੜੀ ਭੈਣ ਆ ਮਾਂ ਵਾਲੇ ਪਾਸਿਓਂ, ਉਹ ਵੀ ਤੁਹਾਨੂੰ ਇੱਕ ਵਾਰ ਮੈਂ ਵੀਡੀਓ 'ਚ ਦਿਖਾ ਦਿੰਦਾ। ਹਜੇ 15 ਕੁ ਦਿਨਾਂ ਦੀ ਸੂਈ ਹੈ। ਮੈਂ ਦੁੱਧ ਇਹਦਾ ਤਾਂ ਨਹੀਂ ਪੁੱਛਿਆ ਵੀ ਕਿਉਂਕਿ ਆਮ ਤੌਰ ਤੇ ਪਹਿਲਣ ਝੋਟੀ ਜਿਹੜੀ ਉਹ ਮਹੀਨਾ ਲੈ ਜਾਂਦੀ ਹੈ ਪੀਕ ਫੜਦਿਆਂ ਫੜਦਿਆਂ, ਤੇ ਜਦੋਂ ਪੀਕ ਲੈਵਲ 'ਚ ਆਊਗੀ ਉਦੋਂ ਇਹਦਾ ਚੰਗਾ ਦੁੱਧ ਹੋਊਗਾ, ਕਿਉਂਕਿ ਹੁਣ ਇਹ ਮੈਲੇ ਤੋਂ ਤੁਰੀ ਵੀ ਹੈ। ਇਸੇ ਤੁਸੀਂ ਇਹਦਾ ਹਵਾਨਾ ਦੇਖ ਲਓ ਕਰਮ ਵਾਲੀ ਦਾ, ਉਹ ਦੱਸੂਗਾ ਇੱਕ ਚੰਗੇ ਦੁੱਧ ਵਾਲੀ ਇਹ ਝੋਟੀ 75 77 ਬੁੱਲ ਦੀ ਹੈ।
ਇਹ ਵੀ ਆਪਣੇ ਹੱਥੀਂ ਆਈ।
ਗੁਰਪ੍ਰੀਤ ਬਾਈ ਜੀ ਹੋਰੀ ਨਾਲ। ਓਕੇ, ਬਾਈ ਗੁਰਪ੍ਰੀਤ ਨੇ AI ਕੀਤੀ ਸੀ ਤੇ ਇਹ 75 77 ਦੀ ਹੈ, ਲਗਭਗ ਕਾਪੀ ਹੈ ਦੋਸਤੋ ਬੁੱਲ ਦੀ। ਤੁਸੀਂ ਇਹਨੂੰ ਵੀ ਦੇਖੋ, ਇਹ ਵੀ ਜੈਡ ਬਲੈਕ ਹੈ। ਸੋ ਇਹ ਤੁਹਾਨੂੰ ਝੋਟੀ ਸ਼ੌਂਕੀਆ ਦਿਖਾਤੀ, ਕਿਉਂਕਿ ਮੱਝ ਬਾਈ ਜੀ ਹੋਰਾਂ ਨੇ ਸੇਲ ਕਰਤੀ, ਉਹਦਾ ਰਵਾ ਝੋਟੀ ਰੱਖ ਲਈ ਹੈ। ਬੁੱਲ ਕਿਉਂਕਿ ਖੇਤੀਬਾੜੀ ਮੇਨ ਕਿੱਤਾ ਤੇ ਇਹ ਕੋਈ ਮੇਲਿਆਂ 'ਚ ਵੀ ਬਾਈ ਜੀ ਹੋਰਾਂ ਨੇ ਨਹੀਂ ਬਹੁਤਾ ਜਾਣਾ, ਤਾਂ ਉਹਦੇ ਕਰਕੇ ਇਹਨੂੰ ਫਿਰ ਇਹਨਾਂ ਨੇ ਸੇਲ ਕਰਤਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਤੁਹਾਨੂੰ ਕੱਟਾ ਇੱਕ ਝੋਟਾ ਦਿਖਾਉਣਾ ਸੀ, ਜਿਹਨੂੰ ਚੰਗਾ ਲੱਗੇ ਉਹ ਵੀਰ ਇੱਥੇ ਪਹੁੰਚ ਸਕਦਾ। ਧੰਨਵਾਦ।